ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਣੇ ਜਿਹੜੇ ਨਵੇਂ ਸੂਟ ਸਟਿਚ ਹੋ ਕੇ ਜਾ ਰਹੇ ਨੇ ਹਨਾ, ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਹੈ Kaur Sandhu boutique and beauty salon, Dhuri ਦੇ ਵਿੱਚ ਹੈ ਜੀ, ਬਰਨਾਲਾ ਰੋਡ ਦੇ ਉੱਪਰ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਤੇ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜਾ ਹੈਗਾ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਜੀ। ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਸਿਲਾਈ ਸਿੱਖਣਾ ਚਾਹੁੰਦੇ ਹੋ ਹਨਾ, ਜਾਂ ਬਿਊਟੀਸ਼ਨ ਦੇ ਕੋਰਸ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ, ਕਿਉਂਕਿ ਕਾਫੀ ਬੱਚੇ ਆਪਣੇ ਕੋਲੇ ਕੰਮ ਸਿੱਖ ਰਹੇ ਆ ਤੇ ਕਾਫੀ ਸਿੱਖ ਚੁੱਕੇ ਆ। ਤੇ ਆਪਣੀ ਬਾਕੀ ਹਰ ਇੱਕ ਬੁਟੀਕ ਨਾਲੋਂ ਆਪਣਾ ਰੇਟ ਘੱਟ ਰੱਖਿਆ ਹੋਇਆ ਜੀ ਸਟਿਚਿੰਗ ਸਿਖਾਉਣ ਦਾ। ਘੱਟੋ ਘੱਟ ਹਜ਼ਾਰ ਰੁਪਏ ਦਾ ਸਾਡਾ ਫਰਕ ਹੈਗਾ ਆ ਫੀਸ ਦਾ ਮੰਥਲੀ। ਤੇ ਬਾਕੀ ਕਿਸੇ ਵੀ ਤੁਸੀਂ ਹੈ ਨਾ ਕੋਈ ਕੋਰਸ ਵਗੈਰਾ ਕਰਨਾ, ਤੁਸੀਂ ਸਾਡੇ ਤੋਂ ਜਿਹੜਾ ਹੈਗਾ WhatsApp ਤੇ ਮੈਸੇਜ ਕਰ ਸਕਦੇ ਹੋ। ਆਪਾਂ ਇਹਦੇ ਉੱਪਰ ਆਪਣਾ ਵੀਡੀਓ ਦੇ ਉੱਪਰ ਨੰਬਰ ਦੇ ਦਾਂਗੇ, ਤੁਸੀਂ ਉਹਦੇ 'ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੇ ਤੁਸੀਂ ਬੇਸਿਕ ਕੋਰਸ ਕਰਨੇ ਆ, ਐਡਵਾਂਸ ਕੋਰਸ ਕਰਨੇ ਆ, ਆਪਾਂ ਹਰ ਇੱਕ ਤਰ੍ਹਾਂ ਦੇ ਕੋਰਸ ਕਰਵਾਉਂਦੇ ਹਾਂ। ਲਓ ਜੀ, ਇਹ ਆਪਣੇ ਹੈਗੇ ਨੇ ਸੂਟ ਸਟਿਚ ਕੀਤੇ ਹੋਏ। ਜਿੱਦਾਂ ਇਹ ਕਾਫੀ ਸੂਟ ਹੈਗੇ ਅੱਜ ਜਿਹੜੇ ਜਾਣੇ ਆ, ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਇਹ ਸੂਟ ਦਿਖਾਵਾਂਗੇ। ਲਓ, ਇਹ ਜਿੱਦਾਂ ਹੈ ਨਾ ਟਿਸ਼ੂ ਦਾ ਸੂਟ ਕਹਿੰਦੇ ਆ, ਉਹ ਵਾਲਾ ਸੂਟ ਹੈ। ਇਹਦੇ ਵਿੱਚ ਆਪਣਾ ਟਾਪਟਾ ਲੱਗਿਆ ਹੋਇਆ। ਇਹਦੇ ਮੇਨ ਗੱਲ ਕੀ ਹੈ ਜਿਹੜੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਨਾ, ਬਾਂਹ ਦੇ ਇੱਕ ਪਾਸੇ ਕੱਪੜਾ ਬਿਲਕੁਲ ਨਹੀਂ ਸੀਗਾ, ਇੱਕ ਪਾਸੇ ਹੈਗਾ ਸੀਗਾ। ਲੈਂਥ ਘੱਟਦੀ ਸੀਗੀ, ਕਿਉਂਕਿ ਜਦੋਂ ਬਾਂਹ ਦੇ ਉੱਪਰ ਬਾਂਹ ਦਾ ਵਰਕ ਦਿੱਤਾ ਹੁੰਦਾ ਹੈ ਨਾ, ਤੇ ਉਹ ਫਿਰ ਬਾਂਹ ਇਹਨਾਂ ਦੀ ਜ਼ਿਆਦਾ ਸੀਗੀ, ਸਤਾਰਾਂ ਇੰਚ ਸੀਗੀ, ਉਹ ਪੰਦਰਾਂ ਕੁ ਇੰਚੀ ਜਿਹੜਾ ਹੈਗਾ ਬਾਂਹ ਦੇ ਉੱਪਰ ਬਾਂਹ ਦੀ ਕਢਾਈ ਕਰੀ ਹੋਈ ਸੀਗੀ, ਬਾਂਹ ਘੱਟਦੀ ਸੀਗੀ। ਫਿਰ ਆਪਾਂ ਨੇ ਕੀ ਕਰਿਆ, ਦੇਖੋ ਜੋੜ ਲਾ ਕੇ ਨੀਚੇ ਕੱਪੜਾ ਵਧਾ ਕੇ ਹੈ ਨਾ, ਇਸ ਤਰ੍ਹਾਂ ਗੋਟਾ ਪੱਤੀ ਨਾਲ ਜਿਹੜਾ ਹੈਗਾ ਡਿਜ਼ਾਈਨ ਬਣਾਤਾ। ਉਸ ਤਰ੍ਹਾਂ ਹੀ ਆਪਾਂ ਮੂਹਰੀਆਂ ਤਿਆਰ ਕਰਤੀਆਂ, ਨਾਲੇ ਜਿਹੜਾ ਹੈਗਾ ਜੋੜ ਨੂੰ ਕਵਰ ਕਰਤਾ। ਤੇ ਬਾਕੀ ਉਹਨਾਂ ਦਾ ਸੂਟ ਇਹ ਜਿੱਦਾਂ ਹੈ ਨਾ ਕਢਾਈ ਵਗੈਰਾ ਹੈਗੀ ਹੈ, ਗਲਾ ਵਗੈਰਾ ਦੇਖੋ ਇਸ ਤਰ੍ਹਾਂ ਬਣਿਆ ਹੋਇਆ, ਬਾਕੀ ਸਿੰਪਲ ਰੱਖਿਆ ਆਪਾਂ ਨੇ। ਤੇ ਜਿਹੜਾ ਉਹਨਾਂ ਦਾ ਸਲਵਾਰ ਹੈ, ਫਿਰ ਆਪਾਂ ਨੇ ਸਲਵਾਰ ਤੇ ਵੀ ਇਸ ਤਰ੍ਹਾਂ ਜਿਹੜਾ ਹੈਗਾ ਡਿਜ਼ਾਈਨ ਕਰਤਾ, ਕਿਉਂਕਿ ਕਈ ਵਾਰੀ ਆਪਾਂ ਦੇਖਦੇ ਹਾਂ ਲੈਂਥ ਨਹੀਂ ਆਉਂਦੀ ਹੁੰਦੀ ਹੈ ਨਾ, ਨੀਚੇ ਵਰਕ ਦੇ ਕੱਪੜਾ ਛੱਡਿਆ ਪਿਆ ਹੁੰਦਾ, ਫਿਰ ਉਹ ਕੱਪੜਾ ਜਦੋਂ ਆਪਾਂ ਖਾਲੀ ਤੇ ਮੂਹਰੀ ਕਰਦੇ ਹਾਂ ਉਹ ਵੀ ਵਧੀਆ ਨਹੀਂ ਲੱਗਦਾ। ਦੇਖੋ ਆਪਾਂ ਗੋਟਾ ਪੱਤੀ ਨਾਲ ਜਿੱਦਾਂ ਬਾਹਾਂ ਤੇ ਡਿਜ਼ਾਈਨ ਕਰਿਆ, ਉੱਦਾਂ ਹੀ ਆਪਾਂ ਮੂਹਰੀ ਤੇ ਡਿਜ਼ਾਈਨ ਕਰਤਾ, ਬੜਾ ਸੋਹਣਾ ਜਿਹੜਾ ਹੈਗਾ ਸੂਟ ਲੱਗਦਾ ਆ ਬਣਿਆ ਹੋਇਆ। ਤੇ ਇਹ ਉਹਨਾਂ ਦਾ ਜਿਹੜਾ ਹੈਗਾ ਸੂਟ ਹੈਗਾ ਆ। ਤੇ ਇੱਕ ਸੂਟ ਉਹ ਲੈ ਗਏ ਸੀਗੇ, ਜਲਦੀ ਸੀਗੀ। ਉਸ ਤੋਂ ਬਾਅਦ ਆਪਣਾ ਅਗਲਾ ਸੂਟ ਆ ਗਿਆ ਜੀ ਇਹ ਵਾਲਾ।
ਇਹ ਵੀ ਇਸ ਵਾਰੀ ਔਰਗੰਜਾ ਟਿਸ਼ੂ ਸਿਮਰ ਹਨਾ, ਇਹ ਵਾਲਾ ਕੱਪੜਾ ਬਹੁਤ ਜ਼ਿਆਦਾ ਜਿਹੜਾ ਹੈਗਾ ਸਟਿਚ ਹੋਇਆ। ਇਹ ਜਿਹੜਾ ਹੈਗਾ ਔਰਗੰਜਾ ਦੇ ਉੱਤੇ ਵਰਕ ਹੈਗਾ, ਇਹਦੇ ਵਿੱਚ ਵੀ ਆਪਾਂ ਨੇ ਟਾਫਟਾ ਲਗਾਇਆ ਹੋਇਆ ਸਾਰੇ ਦੇ ਵਿੱਚ। ਤੇ ਕਿਉਂਕਿ ਪ੍ਰੈਸਾਂ ਵਗੈਰਾ ਹੋ ਗਈਆਂ, ਹੁਣ ਆਪਾਂ ਤਹਿਾਂ ਨਹੀਂ ਖੋਲਾਂਗੇ। ਇਹਨਾਂ ਦੀ ਬਾਂਹ ਸਿੰਪਲ ਸੀਗੀ, ਬਿਲਕੁਲ ਸਿੰਪਲ ਸੀਗੀ। ਆਪਾਂ ਨੇ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਲੈਸ ਦੀ, ਗੁੰਮ ਲੈਸ ਦੀ ਫਿਨਿਸ਼ਿੰਗ ਦੇਤੀ ਬਾਂਹ ਦੇ ਉੱਪਰ। ਬਾਂਹ ਤੇ ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਗੁੰਮ ਲੈਸ ਲਾਤੀ। ਬਾਕੀ ਵਰਕ ਹੈਵੀ ਸੀਗਾ, ਬਹੁਤ ਸੋਹਣਾ ਵਰਕ ਹੈ, ਮੋਤੀ ਦਾ ਵਰਕ ਸੀਗਾ ਤੇ ਥ੍ਰੈਡ ਦਾ ਵਰਕ ਸੀਗਾ। ਤੇ ਇਹਦੀ ਸਲਵਾਰ ਆਪਾਂ ਨੇ ਪਾਕਿਸਤਾਨੀ ਬਣਾਈ ਹੈ ਜੀ। ਉਹਨਾਂ ਨੇ ਪਾਕਿਸਤਾਨੀ ਬਾਂਹ ਹੀ, ਸੌਰੀ ਸਲਵਾਰ ਕਿਹਾ ਸੀਗਾ। ਅੱਠ ਇੰਚ ਮੂਹਰੀ ਹੈ ਇਹਦੀ, ਮੂਹਰੀ ਉਹਨਾਂ ਨੇ ਥੋੜ੍ਹੀ ਵੱਡੀ ਰਖਾਈ ਹੈ। ਸਟੇਟ ਜਿਹੜੀ ਹੈਗੀ ਆਪਾਂ ਨੇ ਸਲਵਾਰ ਬਣਾਈ ਹੈ। ਤੇ ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ, ਇਹ ਹੈਗਾ ਗ੍ਰੇਸ਼ ਕੋਟਨ ਦਾ ਸੂਟ। ਇਹ ਸੂਟ ਦੇ ਵਿੱਚ ਆਪਾਂ ਨੇ ਹਾਫ ਦੇ ਵਿੱਚ ਲਾਈਨਿੰਗ ਲਾਈ ਹੈ। ਇਹਨਾਂ ਦੀ ਵੀ ਬਾਂਹ ਖਾਲੀ ਸੀਗੀ, ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਗੋਟਾ ਲਾਤਾ ਬਾਂਹ ਦੇ ਉੱਪਰ, ਕਿਉਂਕਿ ਘੇਰੇ ਤੇ ਵਰਕ ਸੀਗਾ ਹੈਵੀ ਥੋੜ੍ਹਾ ਜਿਹਾ। ਤੇ ਇਹ ਆਪਾਂ ਨੇ ਗੋਡਿਆਂ ਦੇ ਵਿੱਚ ਕੱਲੀ ਲਾਈਨਿੰਗ ਲਾਈ ਹੈ, ਗੋਡਿਆਂ ਤੇ ਕਮੀਜ਼ ਦੇ ਵਿੱਚ ਲਾਈ ਹੈਗੀ। ਇਹ ਆਪਣਾ ਅਗਲਾ ਸੂਟ ਹੋ ਗਿਆ। ਇਹ ਹੋ ਗਿਆ ਜੀ ਦੇਖੋ, ਇਹ ਵੀ ਜਿਹੜਾ ਸਿਮਰ ਦਾ ਸੂਟ ਕਹਿ ਸਕਦੇ ਆਪਾਂ, ਇਹ ਵੀ ਫੁੱਲ ਹੈਵੀ ਸੂਟ ਹੈ ਵਰਕ ਵਾਲਾ। ਬਾਕੀ ਉਹ ਸਿੰਪਲ ਕਹਿ ਕੇ ਗਏ ਸੀਗੇ ਬਣਨ ਵਾਸਤੇ। ਇਹਨਾਂ ਦੀ ਵੀ ਬਾਂਹ ਤੇ ਕੁਛ ਨਹੀਂ ਸੀਗਾ, ਬਾਂਹ ਤੇ ਆਪਾਂ ਇਸ ਤਰ੍ਹਾਂ ਗੋਟਾ ਲਾਤਾ, ਥੋੜ੍ਹਾ ਥੋੜ੍ਹਾ ਗੋਟਾ ਲਾਤਾ। ਮੂਹਰੇ ਬਾਂਹ ਆਪਾਂ ਨੇ ਦੇਖੋ ਪਾਈਪਿੰਗ ਦੀ ਤਰ੍ਹਾਂ ਜਿਹੜਾ ਹੈਗਾ ਕੱਪੜਾ ਕੱਢ ਦਿੱਤਾ। ਤੇ ਇਹ ਵੀ ਫੁੱਲ ਲਾਈਨਿੰਗ ਸੂਟ ਹੈ। ਇਹ ਅੱਜ ਕੱਪੜੇ ਜਿਹੜੇ ਆਪਣੇ ਅੱਜ ਦੇ ਹਫਤੇ ਦੇ ਜਾਣ ਵਾਲੇ ਕੱਪੜੇ ਨੇ, ਉਹ ਵਾਲੇ ਕੱਪੜੇ ਨੇ, ਕਿਉਂਕਿ ਕਾਫੀ ਟਾਈਮ ਹੋ ਗਿਆ ਆਪਾਂ ਕੋਈ ਵੀਡੀਓ ਨਹੀਂ ਦਿੱਤੀ। ਬੜੇ ਜਿਹੜੇ ਹੈਗੇ ਮੈਸੇਜ ਆ ਰਹੇ ਤੇ ਕਿ ਹੁਣ ਤੁਸੀਂ ਕੋਈ ਸਿਲਾਈ ਦੀ ਵੀਡੀਓ ਨਹੀਂ ਪਾਉਂਦੇ ਹੈਗੇ। ਇਸ ਵਾਰੀ ਕਿਉਂਕਿ ਦਿਨ ਛੋਟੇ ਸੀਗੇ ਜੀ, ਟਾਈਮ ਘੱਟ ਸੀਗਾ, ਜਲਦੀ ਜਲਦੀ ਕੱਪੜੇ ਦੇਣੇ ਹੁੰਦੇ ਆ, ਉਹਦੇ ਕਰਕੇ ਹੁਣ ਅੱਜ ਜਿਹੜਾ ਹੈਗਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ ਜਿਹੜੇ ਅੱਜ ਦੇ ਹਫਤੇ ਦੇ ਕੱਪੜੇ ਜਾਣੇ ਆ। ਇਹ ਹੁਣ ਜਿੱਦਾਂ ਕੋਟਨ ਦੇ ਕੱਪੜੇ ਸ਼ੁਰੂ ਹੋ ਗਏ ਹਨਾ ਬਣਨੇ, ਇਹ ਕੋਟਨ ਦੇ ਸੂਟ ਹੈਗੇ ਆ। ਇਹ ਕਿਸੇ ਦੇ ਦਸ ਸੂਟ ਆ, ਇਹ ਵੀ ਕਲਕੱਤੇ ਤੋਂ ਹੈਗੇ ਨੇ। ਉਹ ਜਦੋਂ ਕੱਪੜੇ ਸਮਾ ਕੇ ਲੈ ਕੇ ਜਾਂਦੇ ਹੁੰਦੇ ਨੇ, ਕਾਫੀ ਸੂਟ ਹੁੰਦੇ ਆ ਉਹਨਾਂ ਦੇ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਕਮੀਜ਼ ਹੈਗਾ, ਬਾਕੀ ਸਿੰਪਲ ਬਣਾਏ ਆਪਾਂ ਨੇ। ਉਹਨਾਂ ਨੇ ਸਿੰਪਲ ਕਰਨ ਨੂੰ ਕਿਹਾ ਸੀਗਾ, ਵੈਸੇ ਉਹਨਾਂ ਨੇ ਥੋੜ੍ਹੇ ਜਿਹੇ ਪਾਕਿਸਤਾਨੀ ਲੁੱਕ ਦੇ ਵਿੱਚ ਸੂਟ ਬਣਵਾਏ ਆ, ਖੁੱਲ੍ਹੇ ਖੁੱਲ੍ਹੇ ਤੇ ਸਟੇਟ ਸਲਵਾਰਾਂ ਦੇ ਨਾਲ। ਇੱਕ ਉਹਨਾਂ ਦਾ ਇਹ ਸੂਟ ਹੈਗਾ, ਇੱਕ ਉਹਨਾਂ ਦਾ ਇਹ ਸੂਟ ਹੈਗਾ। ਇਹ ਆਪਾਂ ਨੇ ਲਾਈਨਿੰਗ ਲਾ ਕੇ ਬਣਾਏ ਆ, ਪਲੇਟਾਂ ਵਗੈਰਾ ਉਹਨਾਂ ਨੇ ਪਾਈਆਂ ਨਹੀਂ, ਕਿਉਂਕਿ ਜਿੱਦਾਂ ਹੁਣ ਹਨਾ Trend ਹੋ ਗਿਆ ਥੋੜ੍ਹਾ ਜਿਹਾ, ਪਲੇਟਾਂ ਬਹੁਤ ਜ਼ਿਆਦਾ ਘੱਟ ਪਾ ਰਹੇ ਨੇ, ਪਲੇਟਾਂ ਉਹਨਾਂ ਨੇ ਨਹੀਂ ਪਵਾਈਆਂ। ਤੇ ਪਾਕਿਸਤਾਨੀ ਲੁੱਕ ਦੇ ਵਿੱਚ ਜਿਹੜੇ ਹੈਗੇ ਉਹਨਾਂ ਨੇ ਸੂਟ ਤਿਆਰ ਕਰਵਾਏ ਆ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟ ਤੇ। ਆਹ ਦੇਖੋ ਕਲਕੱਤੇ ਦੇ ਵਿੱਚ, ਕਿਉਂਕਿ ਉਹ ਕਲਕੱਤੇ ਰਹਿੰਦੇ ਆ, ਉਹ ਜਦੋਂ ਵੀ ਆਉਂਦੇ ਆ ਸੂਟ ਆਪਣੇ ਕੋਲੋਂ ਬਣਵਾ ਕੇ ਲੈ ਜਾਂਦੇ ਨੇ। ਬਾਕੀ ਪਸੰਦ ਨਾ ਪਸੰਦ ਦੀ ਗੱਲ ਹੁੰਦੀ ਹੈ ਨਾ ਜੀ, ਤੇ ਜਿਹਨੂੰ ਜਿੱਥੋਂ ਪਸੰਦ ਆਉਣ ਲੱਗ ਜੇ ਅਗਲਾ ਉੱਥੋਂ ਹੀ ਬਣਵਾਉਂਦਾ। ਇਹਦੇ ਆਪਾਂ ਨੇ ਬੈਲਟ ਦੇ ਵਿੱਚ ਲਾਈਨਿੰਗ ਲਾਈ ਹੈ ਤੇ ਇਕੱਲੇ ਗੋਡਿਆਂ ਦੇ ਵਿੱਚ ਲਾਈਨਿੰਗ ਲਾਈ ਹੈ, ਬਾਕੀ ਸਾਰੀ ਸਲਵਾਰ ਦੇ ਵਿੱਚ ਨਹੀਂ ਲਾਈ। ਇੱਕ ਉਹਨਾਂ ਦਾ ਇਹ ਵਾਲਾ ਸੂਟ ਹੈ, ਕੋਟਨ ਦੇ ਸੂਟ ਆ, ਉਹਨਾਂ ਦੇ ਵਿੱਚ ਲਾਈਨਿੰਗ ਵਾਲੇ ਵੀ ਹੈਗੇ ਦੋ ਚਾਰ ਸੂਟ, ਬਾਕੀ ਕੋਟਨ ਦੇ ਆ। ਤੇ ਇਹ ਵੀ ਕੋਟਨ ਵਾਂਗੂ ਹੀ ਹੈ, ਗਰਮੀ ਦੇ ਵਿੱਚ ਹੀ ਪੈਣੇ ਆ। ਇਹਨਾਂ ਦੇ ਵਿੱਚ ਉਹਨਾਂ ਨੇ ਲਾਈਨਿੰਗ ਲਗਵਾ ਲਈ। ਤੇ ਇਹ ਵੀ ਪਿਓਰ ਕੋਟਨ ਦਾ ਸੂਟ ਹੈਗਾ, ਇਹ ਵੀ ਆਪਣਾ ਬਿਲਕੁਲ ਸਿੰਪਲ ਬਣਾਇਆ ਹੋਇਆ। ਤੇ ਇਹ ਇਹਦੀ ਪਾਕਿਸਤਾਨੀ ਸਲਵਾਰ ਕਰੀ ਅਸੀਂ, ਇਹ ਪੂਰਾ ਪੂਰਾ ਜਿਹਾ ਕੱਪੜਾ ਤੀ, ਕਹਿੰਦੇ ਆਪਦੇ ਹਿਸਾਬ ਨਾਲ ਕਰ ਦਿਓ। ਇਹ ਵੀ ਉਹਨਾਂ ਦਾ ਸੂਟ ਹੈਗਾ, ਇਹਦੀ ਵੀ ਸਲਵਾਰ ਸਟੇਟ ਕਰੀ ਹੈ। ਆਹ ਦੇਖੋ, ਬਾਕੀ ਜਿਹੜਾ ਹੈਗਾ ਆਹ ਦੇਖੋ ਲੈਂਥ ਉਹਨਾਂ ਦੀ ਪੂਰੀ ਪੂਰੀ ਆ ਰਹੀ ਤੀ। ਦੇਖੋ ਥੋੜ੍ਹੇ ਜਿਹੇ ਖੁੱਲ੍ਹੇ ਸੂਟ ਬਣਵਾਇਆ। ਇਹ ਬਾਂਹ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਸੀਗੀ, ਕਿਉਂਕਿ ਉਹਨਾਂ ਦੀ ਘੇਰਾ ਹਿੱਪ ਜ਼ਿਆਦਾ ਹੋਣ ਕਰਕੇ ਹੈ ਨਾ, ਜਿਹੜਾ ਸਾਈਡ ਤੋਂ ਕੱਪੜਾ ਲਿਆ ਬਹੁਤ ਘੱਟ ਲਿਆ। ਉਹਨਾਂ ਦੀ ਲੈਂਥ ਹੈਗੀ ਸੀਗੀ ਸੋਲਾਂ ਸਤਾਰਾਂ ਬਾਂਹ ਦੀ, ਇਹ ਲੈਂਥ ਤਿਆਰ ਨਹੀਂ ਤੀ ਹੋ ਰਹੀ। ਦੇਖੋ ਇੰਨੀ ਕੁ ਲੈਂਥ ਹੀ ਸੀਗੀ, ਤੁਹਾਨੂੰ ਦਿਖ ਰਿਹਾ ਹੋਊਗਾ ਬਾਰਡਰ ਤੱਕ ਇੰਨੀ ਲੈਂਥ ਸੀਗੀ, ਇੱਥੇ ਤੱਕ ਬਾਰਾਂ ਤੇਰਾਂ ਇੰਚ ਲੈਂਥ ਤਿਆਰ ਹੁੰਦੀ ਸੀਗੀ। ਫਿਰ ਆਪਾਂ ਨੇ ਕੀ ਕਰਿਆ, ਸ਼ਰਟ ਨਾਲ ਦੀ ਮੂਹਰੇ ਪੱਟੀ ਲਗਾਤੀ। ਦੇਖੋ ਨਾਲੇ ਲੈਂਥ ਵੱਧ ਗਈ, ਨਾਲੇ ਜਿਹੜਾ ਹੈਗਾ ਡਿਜ਼ਾਈਨ ਬਣ ਗਿਆ। ਇੱਕ ਉਹਨਾਂ ਦਾ ਹੈਗਾ ਇਹ ਵਾਲਾ ਸੂਟ ਜੀ, ਇਹ ਵੀ ਕਾਟਨ ਬੇਸ ਸੂਟ ਹੈ, ਬਹੁਤ ਸੋਹਣਾ ਸੂਟ ਹੈ, ਦਿਖਾਉਣ ਲੱਗੀ ਹਾਂ ਤੁਹਾਨੂੰ। ਸਲਵਾਰ ਇਹਨਾਂ ਦੀ ਆਪਾਂ ਨੇ ਸਿੰਪਲ ਰੱਖੀ ਹੈ, ਗੋਡਿਆਂ ਦੇ ਵਿੱਚ ਲਾਈਨਿੰਗ ਲਾਈ ਹੋਈ ਹੈ। ਕਮੀਜ਼ ਦਿਖਾਉਣੀ ਹੈ, ਜਿੱਦਾਂ ਪਾਕਿਸਤਾਨੀ ਲੁੱਕ ਦੇ ਵਿੱਚ ਹੀ ਸੂਟ ਹੈਗਾ ਸੀਗਾ। ਦੇਖੋ ਇਸ ਤਰ੍ਹਾਂ ਬਹੁਤ ਸੋਹਣਾ ਹੈਗਾ ਸੀਗਾ ਬਣਿਆ ਹੋਇਆ ਗਲਾ ਵਗੈਰਾ। ਤੇ ਇਹਦੇ ਵਿੱਚ ਆਪਾਂ ਨੇ ਲਾਈਨਿੰਗ ਲਾ ਕੇ ਕੋਈ ਪਲੇਟਾਂ ਵਗੈਰਾ ਨਹੀਂ ਪਲਾ ਪਾਈਆਂ। ਉਹਨਾਂ ਨੇ ਸਟੇਟ ਜੇ ਸੂਟ ਬਣਵਾਇਆ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਖੁੱਲ੍ਹੇ ਜਿਹੇ ਸਿੰਪਲ ਜਿਹੇ ਹੈ ਨਾ, ਉੱਦਾਂ ਉਹਨਾਂ ਨੇ ਸੂਟ ਆਪਦੇ ਤਿਆਰ ਕਰਵਾਇਆ। ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਆਹ ਦੇਖੋ ਲੈਸਾਂ ਪਾ ਕੇ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਕਰਿਆ ਹੋਇਆ। ਬਾਕੀ ਆਪਾਂ ਪ੍ਰਿੰਟ ਸੂਟਾਂ 'ਤੇ ਜਾਂ ਪਲੇਨ ਸੂਟਾਂ 'ਤੇ ਇੱਦਾਂ ਡਿਜ਼ਾਈਨਿੰਗ ਕਰਦੇ ਹਾਂ। ਤੁਸੀਂ ਸਾਡੇ ਕੋਲੋਂ ਵੀ ਜਿਹੜਾ ਹੈਗਾ ਜਿਵੇਂ ਕਹਿ ਦਈਏ ਆਪਾਂ ਹੈ ਨਾ, ਸੂਟਾਂ ਦੇ ਉੱਤੇ ਕਲਾਕਾਰੀ ਸਾਰੇ ਤਰ੍ਹਾਂ ਦੀ ਆਪਾਂ ਕਰਦੇ ਹਾਂ ਜੀ। ਜਿਵੇਂ ਕਈ ਵਾਰੀ ਕਿਸੇ ਨੇ ਚੁਆਇਸ ਸੀਗੀ ਹੈ ਨਾ, ਪਿਛਲੇ ਸਾਲ ਵੀ ਬੜਾ Trend ਚੱਲਿਆ ਜੁਆਇੰਟ ਲੈਸਾਂ ਪਾ ਪਾ ਕੇ, ਹੁਣ ਵੀ ਗਰਮੀ ਦੇ ਹਿਸਾਬ ਨਾਲ ਸਾਰਾ ਜਿਹੜਾ ਹੈਗਾ ਬਣਵਾ ਰਹੇ ਆ ਉਸ ਤਰ੍ਹਾਂ ਹੀ। ਤੇ ਹੁਣ ਇੱਕ ਉਹਨਾਂ ਦਾ ਆਹ ਸੂਟ ਹੈਗਾ, ਇਹ ਹਜੇ ਉਹਨਾਂ ਦਾ ਜਿਹੜਾ ਹੈਗਾ ਕਮੀਜ਼ ਤਰਪਾਈ ਹੋਣ ਨੂੰ ਵਾਸਤੇ ਦਿੱਤਾ ਹੋਇਆ। ਉਹਨਾਂ ਦੇ ਕਾਫੀ ਸੂਟ ਸੀਗੇ, ਇਹ ਆਪਣੇ ਕੋਲੋਂ ਹੀ ਸੇਲ ਹੋਇਆ ਸੀਗਾ ਸੂਟ, ਆਪਣੇ ਕੋਲੋਂ ਹੀ ਖਰੀਦਿਆ ਸੀਗਾ। ਔਰਗੰਜਾ ਦਾ ਦੁਪੱਟਾ ਸੀਗਾ, ਔਰਗੰਜਾ ਦਾ ਹੀ ਜਿਹੜਾ ਹੈਗਾ ਸ਼ਰਟ ਸੀਗੀ। ਬਹੁਤ ਸੋਹਣਾ ਦੇਖੋ ਗੋਟਾ ਲੱਗਿਆ ਹੋਇਆ, ਇਸ ਤਰ੍ਹਾਂ ਹੀ ਸ਼ਰਟ 'ਤੇ ਗੋਟਾ ਲੱਗਿਆ ਹੋਇਆ ਸੀਗਾ। ਇਹ ਸਲਵਾਰ ਹੈ, ਸਲਵਾਰ ਦੀ ਮੂਹਰੀ ਦੇ 'ਤੇ ਵੀ ਜਿਹੜਾ ਹੈਗਾ ਵਰਕ ਸੀਗਾ, ਦੇਖੋ ਬਹੁਤ ਸੋਹਣਾ ਵਰਕ ਹੈ। ਇਹਦੇ ਨਾਲ ਦੇ ਸੂਟ ਤੁਹਾਨੂੰ ਹੁਣ ਵੀ ਤੁਸੀਂ ਸਾਡੇ ਕੋਲੋਂ ਔਡਰ ਕਰ ਸਕਦੇ ਹੋ। ਤੇ ਇਹ ਅਗਲਾ ਸੂਟ ਜਿਹੜਾ ਹੈਗਾ ਸੀਗਾ ਜੀ, ਇਹਦੇ ਨਾਲ ਦਾ ਵੀ ਹਜੇ ਕਮੀਜ਼ ਤਰਪਾਈ ਹੋਣ ਵਾਲਾ ਰਹਿੰਦਾ, ਕਮੀਜ਼ ਬਣਿਆ ਹੋਇਆ, ਇਹਦੇ ਵੀ ਮੂਹਰੀ ਤੇ ਵਰਕ ਸੀਗਾ। ਆ ਦੇਖੋ, ਇਹ ਪਿਓਰ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ, ਇਹ ਵੀ ਆਪਾਂ ਨੇ ਦੇਣਾ ਆ ਸੂਟ। ਉਹ ਕੁੜੀਆਂ ਜਿਹੜੇ ਹੈਗੇ ਤਰਪਾਈ ਕਰ ਰਹੀਆਂ ਨੇ। ਅਗਲਾ ਸੂਟ ਆਪਣਾ ਹੈਗਾ ਜੀ ਇਹ ਵਾਲਾ। ਆ ਦੇਖੋ, ਇਹ ਵੀ ਅਸੀਂ ਅੱਜ ਸੂਟ ਦੇਣਾ ਆ, ਜਾਗੋ ਤੇ ਪਾਉਣਾ ਆ ਉਹਨਾਂ ਨੇ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਸੂਟ ਬਣਿਆ ਹੋਇਆ। ਇਹ ਵੀ ਜਿਹੜਾ ਹੈਗਾ ਟਿਸ਼ੂ ਦਾ ਸੂਟ ਸੀਗਾ, ਇਹਦੇ ਵਿੱਚ ਵੀ ਆਪਾਂ ਨੇ ਟਾਪਟਾ ਲਗਾਇਆ ਹੋਇਆ, ਟਾਪਟਾ ਲੱਗਿਆ ਹੋਇਆ ਇਹਦੇ ਵਿੱਚ ਵੀ, ਸਾਰਾ ਵਰਕ ਵੀ ਬਹੁਤ ਸੋਹਣਾ। ਆ ਦੇਖੋ, ਇਹਦਾ ਗਲਾ ਆਪਾਂ ਨੇ ਇਸ ਤਰੀਕੇ ਦਾ ਬਣਾਇਆ, ਜਿੱਦਾਂ ਵਰਕ ਸੀਗਾ ਹਨਾ ਉਹਦੇ ਹਿਸਾਬ ਨਾਲ। ਦੇਖੋ, ਜੇ ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਜਿਹੜੇ ਹੈਗੇ ਧਿਆਨ ਦੇਣ ਵਾਲੀਆਂ ਹੁੰਦੀਆਂ ਨੇ। ਇਹਨਾਂ ਦਾ ਵਰਕ ਜਿਹੜਾ ਹੈਗਾ ਇਸ ਲੋਟ ਸੀਗਾ, ਬਾਕੀ ਆਪਾਂ ਸਾਰਿਆਂ ਦੇ ਵਿੱਚ ਗੋਲ ਗਲਾ ਪਾਉਣੇ ਆ, ਇਹਦੇ ਆਪਾਂ ਉਹ ਵਰਕ ਦੇ ਹਿਸਾਬ ਨਾਲ ਗਲਾ ਪਾਇਆ। ਦੇਖੋ, ਕਿਉਂਕਿ ਹਰ ਇੱਕ ਤਰ੍ਹਾਂ ਦੇ ਗਲੇ ਆਪਾਂ ਬਣਾ ਸਕਦੇ ਹਾਂ ਹਨਾ, ਤੇ ਇਹਦਾ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਹੀ ਗਲਾ ਪਾਇਆ। ਜਿੱਦਾਂ ਇਹਨਾਂ ਦਾ ਬਾਕੀ ਲੈਂਥ ਕਾਫੀ ਸੀਗੀ, ਇਹਨਾਂ ਦੀ ਪਿਛਲੀ ਲੈਂਥ ਘੱਟਦੀ ਸੀਗੀ, ਫਿਰ ਆਪਾਂ ਨੇ ਦੇਖੋ ਅਲੱਗ ਲੇਅਰ ਲਾ ਕੇ ਪਿੱਛੇ ਇਹ ਵਾਲਾ ਗੋਟਾ ਲਾਇਆ, ਕਿਉਂਕਿ ਫਿਰ ਜੇ ਵਿੱਚ ਇਸ ਤਰ੍ਹਾਂ ਹੀ ਫੋਲਡ ਕਰਦੇ ਤਿੰਨ ਤਿੰਨ ਇੰਚ ਲੈਂਥ ਨੇ ਘੱਟ ਜਾਣਾ ਸੀਗਾ। ਉਹਨਾਂ ਦੀ ਲੈਂਥ ਜਿਹੜੀ ਹੈਗੀ ਚੁਤਾਲੀ ਤਰਤਾਲੀ ਇੰਚ ਤਿਆਰ ਸੀਗੀ, ਕਿਉਂਕਿ ਹਾਈਟ ਦੇ ਹਿਸਾਬ ਨਾਲ ਹਨਾ ਫਿਰ ਚਲੋ ਕਈ ਵਾਰੀ ਅਗਲਾ ਨਹੀਂ ਪਾਉਂਦਾ ਹੈਗਾ, ਤੇ ਜਿੰਨੀ ਕੁ ਲੈਂਥ ਹੁੰਦੀ ਹੈ ਉਨਾ ਜਿਹੜਾ ਹੈਗਾ ਕਰਨਾ ਹੀ ਪੈਂਦਾ ਹੈਗਾ ਜੀ। ਇਹ ਆਪਣੇ ਅੱਜ ਦੇ ਸੂਟ ਸੀਗੇ ਹੈਗੇ, ਇਹ ਮੈਨੂੰ ਲੱਗਦਾ ਤੇਰਾਂ ਚੌਦਾਂ ਸੂਟ ਨੇਗੇ। ਬਾਕੀ ਚਾਰ ਪੰਜ ਸੂਟ ਜਿਹੜੇ ਹੈਗੇ ਸਵੇਰੇ ਉਹਨਾਂ ਨੂੰ ਜਲਦੀ ਸੀਗੀ, ਕੋਈ ਲੈ ਗਿਆ। ਇਹ ਆਪਣੇ ਇੰਨੇ ਕੁ ਸੂਟ ਜਿਹੜੇ ਹੈਗੇ ਨੇ ਹਫ਼ਤੇ ਦੇ ਹੁੰਦੇ ਆ ਜੀ, ਜਿੰਨੇ ਕੁ ਆਪਾਂ ਸਟਿਚਿੰਗ ਕਰਦੇ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਵਿੱਚੋਂ ਚਲੋ ਸੂਟ ਕੋਈ ਦੇਣੇ ਵੀ ਪੈ ਜਾਂਦੇ ਨੇ, ਹਜੇ ਇੱਕ ਦੋ ਸੂਟ ਸਾਡੇ ਵਿਚਾਲੇ ਵੀ ਪਏ ਨੇ, ਕਿਉਂਕਿ ਕੰਮ ਬਹੁਤ ਜ਼ਿਆਦਾ। ਪਹਿਲਾਂ ਬਹੁਤ ਜ਼ਿਆਦਾ ਠੰਡ ਸੀਗੀ, ਹੁਣ ਮਾੜਾ ਜਿਹਾ ਕੰਮ ਵਧੀਆ ਹੋਣ ਲੱਗਿਆ ਹੈਗਾ, ਕਿਉਂਕਿ ਹੁਣ ਦਿਨ ਥੋੜ੍ਹੇ ਜਿਹੇ ਜਿਵੇਂ ਆਪਾਂ ਕਹਿ ਦਈਏ ਬੜੇ ਹੋ ਗਏ, ਖੁੱਲ੍ਹ ਗਏ ਦਿਨ, ਤੇ ਹੁਣ ਉਹਦੇ ਕਰਕੇ ਛੇਤੀ ਕੰਮ ਵਧੀਆ ਨਿਬੜਦਾ ਹੈਗਾ। ਠੰਡ ਦੇ ਵਿੱਚ ਕਿੰਨਾ ਚਿਰ ਤਾਂ ਜਿਹੜਾ ਹੈਗਾ ਕੰਮ ਹੀ ਨਹੀਂ ਸੀ ਚੱਲਦਾ, ਇਹਦੇ ਕਰਕੇ ਔਖਾ ਹੋ ਜਾਂਦਾ ਸੀ। ਬਾਕੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਕੋਟਨ ਦੇ ਸੂਟ ਹਨਾ, ਲਾਈਨਿੰਗਾਂ ਵਗੈਰਾ, ਹਰ ਇੱਕ ਤਰ੍ਹਾਂ ਦਾ ਕੱਪੜਾ ਜਿਹੜਾ ਹੈਗਾ ਆਪਣੇ ਤੁਸੀਂ ਲੈ ਕੇ ਇੱਥੇ ਵੀ ਸਟਿਚ ਕਰਾ ਸਕਦੇ ਹੋ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਕੱਪੜਾ ਕੋਟਨ ਬੇਸ 'ਤੇ ਜਿਹੜਾ ਹੈਗਾ ਆ ਗਿਆ ਆਪਣੇ ਬੁਟੀਕ 'ਤੇ, ਤੁਸੀਂ ਜਦੋਂ ਮਰਜ਼ੀ ਆ ਕੇ ਖਰੀਦ ਸਕਦੇ ਹੋ। ਇੱਕ ਵਾਰੀ ਤੁਹਾਨੂੰ ਆਪਾਂ ਆਪਣਾ ਐਡਰੈਸ ਫੇਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu Boutique and Beauty Saloon, Dhuri, Barnala road ਦੇ ਉੱਪਰ ਹੈਗਾ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।